ਆਪਣੇ ਨਾ ਕੁੱਕੜਾਂ ਨੂੰ ਚੌਥੀ ਵਾਰੀ C R D ਦੀ ਪ੍ਰੋਬਲਮ ਆ ਗਈ ਸੀਗੀ ਤੇ ਪਰਮਾਤਮਾ ਦੀ ਕਿਰਪਾ ਨਾਲ ਆਪਾਂ ਟਾਈਮ ਟੂ ਟਾਈਮ ਸੈੱਟ ਕਰਦੇ ਰਹੇ ਹਾਂ। ਇਸ ਵਾਰੀ ਵੀ ਆਪਣੇ ਕੁੱਕੜ, ਜਿੱਦਾਂ ਕਹ ਲਓ ਕਿ ਆਪਾਂ ਨੂੰ ਸਟਾਰਟਿੰਗ ਦੇ ਵਿੱਚ ਹੀ ਪਤਾ ਲੱਗ ਗਿਆ ਸੀਗਾ, ਜਦੋਂ ਜਾਨਵਰ ਛਿੱਕਾਂ ਜਿਹੀਆਂ ਮਾਰਦੇ ਸੀਗੇ ਨਾ, ਤੇ ਇੱਕ ਦੋ ਕੁਕੜੀਆਂ ਖਰ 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 ਵੀ ਕਰਦੀਆਂ ਸੀਗੇ, ਜਿਨ੍ਹਾਂ ਦੇ ਅੰਦਰ ਰੇਸ਼ਾ ਖੜਕਦੀ ਹੁੰਦੀ ਹੈ ਨਾ, ਗਲੇ ਖੜਕਦੇ ਹੁੰਦੇ ਆ। ਤੇ ਇਹਨਾਂ ਨੂੰ ਠੀਕ ਕਰਨ ਦੇ ਲਈ ਜਿਹੜੀ ਮੈਂ ਦਵਾਈ ਵਰਤੀ ਆ, ਤੇ ਉਹਦੀ ਮੈਂ ਸਕਰੀਨ ਤੇ ਫੋਟੋਆਂ ਚਲਾ ਦਿੰਦਾ, ਤੁਸੀਂ ਸਕਰੀਨਸ਼ਾਟ ਲੈਣਾ ਹੋਊਗਾ ਲੈ ਲਿਓ, ਨਹੀਂ ਤਾਂ ਆਪਣੇ ਯਾਰਾਂ ਮਿੱਤਰਾਂ ਦੇ ਨਾਲ ਵੀਡੀਓ ਸ਼ੇਅਰ ਕਰ ਦਿਓ। ਵੀ ਚਲੋ ਆਪਾਂ ਨੂੰ ਇਹ ਨਹੀਂ ਕਿ ਸਾਡੀ ਕੋਈ ਵੀਡੀਓ ਚੱਲੇ ਨਾ ਚੱਲੇ, ਇਹ ਚੀਜ਼ ਮੈਟਰ ਨਹੀਂ ਕਰਦੀ, ਤੇ ਨਾ ਹੀ ਮੈਂ ਪੈਸੇ ਕਮਾਉਣ ਨੂੰ ਕੰਮ ਕਰਦਾ। ਵੀ ਆਪਾਂ ਨੂੰ ਇਹ ਹੈ ਕਿ ਜਿਹੜੇ ਭਰਾ ਨਵੇਂ ਕੰਮ ਕਰਨਾ ਚਾਹੁੰਦੇ ਆ, ਵੀ ਕੋਈ ਉਹਨਾਂ ਦੀ ਸਪੋਰਟ ਨਹੀਂ ਕਰਦਾ, ਕੋਈ ਸਾਥ ਨਹੀਂ ਦਿੰਦਾ, ਕੋਈ ਕਿਸੇ ਨੂੰ, ਜਿੱਦਾਂ ਕਹ ਲਓ ਕਿ ਹਰ ਇੱਕ ਬੰਦਾ ਯਾਰ ਮਜਬੂਰੀ 'ਚ ਹੀ ਫੋਨ ਕਰਦਾ ਹੁੰਦਾ, ਮੈਸੇਜ ਕਰਦਾ ਹੁੰਦਾ ਨਾ। ਤੇ ਤੁਸੀਂ ਜਦੋਂ ਮਰਜ਼ੀ ਫੋਨ ਕਰ ਲਿਆ ਕਰੋ, ਮੈਸੇਜ ਕਰ ਲਿਆ ਕਰੋ, ਜਿੰਨੇ ਕੁ ਜੋਗੇ ਹੈਗੇ ਆ ਜਾਂ ਜਿੰਨਾ ਕੁਝ ਪਤਾ ਤੁਹਾਨੂੰ ਸਾਰਾ ਕੁਝ ਕਲੀਅਰ ਦੱਸਿਆ ਕਰਾਂਗੇ। ਤੇ ਜੇ ਚੀਜ਼ ਜਿਸ ਚੀਜ਼ ਦੀ ਨਹੀਂ ਸਮਝ ਹੁੰਦੀ, ਉਹਦੇ ਲਈ ਆਪਾਂ ਕੁਝ ਰੈਕਮੈਂਡ ਵੀ ਨਹੀਂ ਕਰਾਂਗੇ ਵੀ ਤੁਸੀਂ ਆਹ ਕਰ ਲਓ, ਉਹ ਕਰ ਲਓ, ਕਿਉਂਕਿ ਬੇਜ਼ਬਾਨੇ ਜਾਨਵਰ ਕਿਹੜਾ ਬੋਲ ਕੇ ਦੱਸ ਦੇਣਾ ਨਾ, ਵੀ ਕੋਈ ਗਲਤ ਵੀ ਚੀਜ਼ ਦੇ ਹੋਊਗੀ ਤਾਂ ਫਿਰ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਨੂੰ ਕੋਈ ਗਲਤ ਚੀਜ਼ ਦੱਸਾਂ ਨਾ। ਤੇ ਇਹਨਾਂ ਨੂੰ ਠੀਕ, C R D ਦੀ ਪ੍ਰੋਬਲਮ ਠੀਕ ਕਰਨ ਦੇ ਲਈ ਆਪਾਂ ਕਿਹੜੀ ਕਿਹੜੀ ਦਵਾਈ ਦਿੱਤੀ ਆ, ਤੇ ਜਦੋਂ ਕੋਈ ਨਾਰਮਲੀ ਤੌਰ ਤੇ ਜੇ ਤਾਂ ਜਾਨਵਰ ਛਿੱਕਾਂ ਮਾਰਦੇ, ਤੁਸੀਂ ਐਂਟੀਬਾਇਓਟਿਕ ਦੇ ਸਕਦੇ ਆ। ਉਹਦੇ ਲਈ ਤੁਸੀਂ ਸਿਫਾਲੈਕਸਿਨ ਯੂਜ਼ ਕਰ ਸਕਦੇ ਆ, ਟੈਟਰਾਸਾਈਕਲਿਨ ਕਰ ਸਕਦੇ ਆ, ਆਕਸੀਮਾਈਸਿਨ ਕਰ ਸਕਦੇ ਆ, ਜਾਂ ਤੁਸੀਂ ਗੋਲੀ ਯੂਜ਼ ਕਰਨੀ ਤਾਂ ਅਮੋਕਸੀਸਿਲਿਨ ਢਾਈ ਸੌ ਐਮ ਜੀ। ਇਹ ਚਾਰ ਚੀਜ਼ਾਂ ਦੇ ਵਿੱਚੋਂ ਕੁਝ ਵੀ ਤੁਸੀਂ ਯੂਜ਼ ਕਰ ਸਕਦੇ ਆ। ਮੈਂ ਸਕਰੀਨ ਤੇ ਫੋਟੋਆਂ ਚਲਾ ਦਿੰਦਾ, ਤੁਸੀਂ ਦੇਖ ਲਓ। ਤੇ ਬਾਕੀ ਇੱਕ ਇਹਨਾਂ ਜਦੋਂ ਵੀ ਇਹ ਚੀਜ਼ ਯੂਜ਼ ਕਰਨੀ ਆ ਨਾ, ਤੇ ਆਪਣਾ ਪਾਣੀ ਦੇਖ ਲਿਓ ਕਿੰਨਾ ਆ, ਤੇ ਉਹਦੇ ਹਿਸਾਬ ਕਿਤਾਬ ਨਾਲ ਜਾਂ ਜਾਨਵਰ ਦੇ weight ਦੇ ਅਕੋਰਡਿੰਗ ਚੀਜ਼ ਲੱਗਦੀ ਹੁੰਦੀ ਆ। ਤੇ ਪਲੱਸ ਉਹਦੇ ਨਾਲ ਲਿਵਰ ਟੌਨਿਕ ਦੀ ਜਿਹੜੀ ਆ ਡੋਜ਼ ਇੱਕ ਲੀਟਰ ਪਾਣੀ ਦੇ ਵਿੱਚ ਦੋ ਐਮ ਐਲ ਲੱਗਣੀ ਆ। ਤੇ ਜੇ ਜ਼ਿਆਦਾ ਗਲੇ ਖਰ ਖਰ ਕਰਨ ਲੱਗ ਪਏ ਆ, ਜਾਂ ਜਿੱਦਾਂ ਕਹ ਲਓ ਕਿ ਮੂੰਹ ਪੱਟ ਕੇ ਜਾਨਵਰ ਸਾਹ ਲੈਂਦਾ, ਕਹਿੰਦੇ ਹਨਾ ਵੀ ਮੂੰਹ ਇੱਦਾਂ ਤਾਂਹ ਨੂੰ ਅੱਡ ਕੇ ਸਾਹ ਲੈਂਦੇ ਆ ਨਾ, ਤੇ ਉਹਦੇ ਲਈ ਬੈਸਟ ਇਲਾਜ ਇਹੀ ਆ ਕਿ ਤੁਸੀਂ ਇੱਕ ਐਨਰੋਸਿਨ ਦਵਾਈ ਲੈ ਆਓ, ਐਨਰੋ ਐਨੋਫਲੋਕਸਿਨ ਜਾਂ ਤੁਸੀਂ ਲਿਵੋਫਲੋਕਸਿਨ, ਦੋਨਾਂ ਦੇ ਵਿੱਚੋਂ ਇੱਕ ਜਿਹੜੀ ਮਰਜ਼ੀ ਲੈ ਆਓ। ਇੱਕ ਚੀਜ਼ ਨੋਟ ਰੱਖਿਓ, ਜਿਹੜੀ ਐਨੋਫਲੋਕਸਿਨ ਜਾਂ ਲਿਵੋਫਲੋਕਸਿਨ ਆ, ਵੀ ਉਹ ਦਸ ਪਰਸੈਂਟ ਵਾਲੀ ਆ ਜਾਂ ਵੀਹ ਪਰਸੈਂਟ ਵਾਲੀ ਆ। ਜਿਹੜੀ ਦਸ ਪਰਸੈਂਟ ਵਾਲੀ ਆ, ਉਹ ਇੱਕ ਲੀਟਰ ਪਾਣੀ ਦੇ ਵਿੱਚ ਇੱਕ ਐਮ ਐਲ ਲੱਗਣੀ, ਪਲੱਸ ਉਹਦੇ ਨਾਲ ਦੋ ਐਮ ਐਲ ਬਰੂਟੋਨ ਲੱਗਣੀ ਆ। ਤੇ ਦੋਨੇ ਦਵਾਈਆਂ ਇਕੱਠੀਆਂ ਦੇਣੀਆਂ, ਅਲੱਗ ਨਹੀਂ ਦੇਣੀ। ਜੇ ਤੁਸੀਂ ਇਕੱਲੀ ਦਵੋਗੇ, ਜਿਹੜੀ ਐਨੋਫਲੋਕਸਿਨ ਆ ਉਹ ਕਿਡਨੀ ਤੇ ਇਫੈਕਟ ਕਰੂਗੀ। ਅਸੀਂ ਸਿਰਫ ਤਿੰਨ ਦਿਨ ਦਵਾਈ ਦਿੱਤੀ ਆ, ਤਿੰਨਾਂ ਦਿਨਾਂ ਦੇ ਵਿੱਚ ਦਵਾਈ ਦੇ ਕੇ ਉਸ ਤੋਂ ਬਾਅਦ ਅਗਲੇ ਤਿੰਨ ਦਿਨ ਕੁਝ ਨਹੀਂ ਦਿੱਤਾ, ਪੂਰੇ ਪੰਜਾਂ ਦਿਨਾਂ ਦੇ ਵਿੱਚ ਜਾਨਵਰ ਪੂਰੇ ਸੈੱਟ ਹੋ ਗਏ। ਤੇ ਪੂਰਾ ਇਲਾਜ ਟਰੀਟਮੈਂਟ ਕਰਕੇ ਮੈਂ ਫੇਰ ਹੀ ਬਾਅਦ ਚ ਵੀਡੀਓ ਬਣਾਈ ਸੀਗੀ, ਕਿਉਂਕਿ ਪਹਿਲੀ ਬਣਾ ਦਿੰਦਾ, ਜਾਨਵਰ ਸੈੱਟ ਨਾ ਹੁੰਦੇ, ਫਿਰ ਅਗਲੇ ਬੰਦੇ ਨੇ ਕਹਿਣਾ ਕਿ ਸਾਨੂੰ ਫਰਕ ਨਹੀਂ ਪਿਆ। ਮੇਰੇ ਤਿੰਨ ਵਾਰੀ ਜਾਨਵਰ ਢਿੱਲੇ ਹੋਏ, ਤਿੰਨੇ ਵਾਰੀ ਇਸ ਦਵਾਈ ਨਾਲ ਸੈੱਟ ਹੋਏ ਆ। ਹੁਣ ਚੌਥੀ ਵਾਰੀ ਢਿੱਲੇ ਹੋਏ, ਮੈਂ ਚੌਥੀ ਵਾਰੀ ਫਿਰ ਇਹੀ ਦਵਾਈ ਦਿੱਤੀ ਆ। ਆ ਸਕਰੀਨ ਦੇ ਉੱਤੇ ਫੋਟੋਆਂ ਚੱਲਦੀਆਂ, ਤੁਸੀਂ ਨੋਟ ਕਰ ਲਿਓ, ਚਾਹੇ ਸਕਰੀਨਸ਼ਾਟ ਲੈਣਾ ਸਕਰੀਨਸ਼ਾਟ ਲੈ ਲਿਓ। ਬੈਸਟ ਇਲਾਜ ਆ। ਤੇ ਐਨਰੋਫਲੋਕਸਿਨ ਦੇ ਫਾਇਦੇ ਇਹ ਆ ਕਿ ਇਹ ਜਲਦੀ ਮਤਲਬ ਠੀਕ ਕਰ ਦਿੰਦੀ ਆ। ਨੁਕਸਾਨ ਇਹਦੇ ਇਹ ਆ ਕਿ ਜਿਹੜੀਆਂ ਮੁਰਗੀਆਂ ਤੁਹਾਡੀਆਂ ਆਂਡੇ ਦਿੰਦੀਆਂ, ਉਹ ਇੱਕ ਹਫ਼ਤੇ ਦੇ ਲਈ ਐਗ ਪ੍ਰੋਡਕਸ਼ਨ ਘਟਾ ਦਿੰਦੀਆਂ ਆ, ਤੇ ਮਤਲਬ ਕਿ ਸਦਾ ਲਈ ਨਹੀਂ ਘਟਦੀਆਂ, ਉਹ ਐਗ ਐਗ ਪ੍ਰੋਡਕਸ਼ਨ ਵੀ ਘਟਦੀ ਆ, ਉਹਨਾਂ ਦਾ ਥੋੜਾ weight ਵੀ ਘਟਦਾ, ਤੇ ਨੰਬਰ ਤਿੰਨ ਤੇ ਫੀਡ ਕੈਲਕੂਲੇਸ਼ਨ ਜਿਹੜੀ ਹੁੰਦੀ ਉਹਦੀ ਉਹ ਵੀ ਘਟ ਜਾਂਦੀ ਆ, ਫੀਡ ਵੀ ਘੱਟ ਖਾਂਦੀ ਆ ਨਾ। ਮਤਲਬ ਇਹ ਇੱਕ ਹਫ਼ਤੇ ਦੇ ਲਈ ਸਿਰਫ ਇਦਾਂ ਹੁੰਦਾ ਆ।
ਪਰਮਾਨੈਂਟਲੀ ਨਹੀਂ ਹੁੰਦਾ ਇਦਾਂ, ਤੇ ਥੋੜੇ ਕੁ ਟਾਈਮ ਲਈ ਹੁੰਦਾ, ਉਸ ਤੋਂ ਬਾਅਦ ਜਾਨਵਰ ਰਿਕਵਰ ਕਰ ਜਾਂਦੇ, ਜਲਦੀ ਸੈੱਟ ਹੋ ਜਾਂਦੇ ਆ। ਤੇ ਜੇ ਇਹ ਦਵਾਈ ਦੇਣ ਤੋਂ ਬਾਅਦ ਵੀ ਤੁਹਾਡਾ ਬਰਡ ਨਹੀਂ ਸੈੱਟ ਹੁੰਦਾ ਜਾਂ ਕੁਝ ਵੀ ਹੁੰਦਾ ਆ, ਫਿਰ ਉਹਦੇ ਵਿੱਚ ਦਵਾਈ ਦਾ ਕੋਈ ਕਸੂਰ ਨਹੀਂ ਵੀਰੇ, ਤੁਹਾਡੀ ਮੈਨੇਜਮੈਂਟ ਦੇ ਵਿੱਚ ਗਲਤੀ ਆ। ਧਿਆਨ ਰੱਖੋ ਯਾਰ ਇਸ ਚੀਜ਼ ਦਾ। ਮੈਂ ਵੀ ਚਾਹੁੰਦਾ ਹਰ ਇੱਕ ਦਾ ਬਰਡ ਸੈੱਟ ਹੋਵੇ, ਪਰਮਾਤਮਾ ਮਿਹਰ ਕਰੇ, ਸਭ ਦੇ ਕੰਮ ਨੂੰ ਰੰਗ ਭਾਗ ਲਾਵੇ, ਤਰੱਕੀ ਦੇਵੇ।